Protests against immigration raids in L A have spiraled into violence.
The National Guard has arrived in Los Angeles.
Where there's
rounding up and deporting undocumented workers and migrants.
America ਦੇ ਦੂਜੇ ਸਭ ਤੋਂ ਵੱਡੇ ਸ਼ਹਿਰ ਲਾਸ ਐਂਜਲਸ ਦੇ ਵਿੱਚ ਜਿਹੜੀ ਇਹ ਹਾਹਾਕਾਰ ਮੱਚੀ ਹੈ, ਇਹ ਉੱਭਰਵੇਂ ਰੂਪ ਦੇ ਵਿੱਚ ਨਜ਼ਰ ਆ ਗਈ ਹੈ। ਪਰ ਇਸੇ ਤਰ੍ਹਾਂ ਹੀ ਤਕਰੀਬਨ ਸਾਰੇ ਵੈਸਟਰਨ ਵਰਲਡ ਦੇ ਵਿੱਚ ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ ਉੱਭਰ ਕੇ ਸਾਹਮਣੇ ਆਇਆ। ਅਮਰੀਕਾ ਦੇ ਵਿੱਚ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ, ਲੋਕ ਖੜੇ ਹੋ ਗਏ ਨੇ। ਪਰ ਸਮਝਣ ਵਾਲੀ ਗੱਲ ਇਹ ਹੈ ਕਿ ਕੀ ਇਹ ਸਿਰਫ ਲਾਸ ਐਂਜਲਸ ਦਾ ਮਸਲਾ ਹੈ?
To going after international students for political activism.
ਕੀ ਅਸੀਂ ਪੰਜਾਬੀ, ਜੋ ਸਾਰੇ ਵੈਸਟਰਨ ਵਰਲਡ ਦੇ ਵਿੱਚ ਹਰ ਮੁਲਕ 'ਚ ਮੌਜੂਦ ਹਾਂ, ਪਰ ਅੱਜ ਵੀ ਇਮੀਗ੍ਰੈਂਟ ਦੇ ਤੌਰ ਤੇ ਹੀ ਦੇਖਿਆ ਜਾਂਦਾ ਹੈ, ਚਾਹੇ ਇੱਥੇ ਰਹਿੰਦਿਆਂ ਨੂੰ ਕਈ ਕਈ ਪੁਸ਼ਤਾਂ ਹੋ ਗਈਆਂ ਨੇ? ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਭਵਿੱਖ ਹੋਣ ਜਾ ਰਿਹਾ ਹੈ ਪੰਜਾਬੀ ਕਮਿਊਨਿਟੀ ਦਾ, ਜਿਹੜੇ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਰਹਿ ਰਹੇ ਨੇ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ ਕੈਨੇਡਾ ਦੀ ਧਰਤੀ ਤੋਂ ਚੱਲਦਾ ਤੁਹਾਡਾ ਆਪਣਾ Punjabi Diaspora TV. ਆਓ ਹੁਣ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ। ਅਮਰੀਕਾ ਦਾ ਇਹ ਮਸਲਾ ਸ਼ੁਰੂ ਹੋਇਆ LA ਸ਼ਹਿਰ ਤੋਂ ਤੇ ਹੁਣ ਬਹੁਤ ਸਾਰੇ ਹੋਰ ਸ਼ਹਿਰਾਂ ਦੇ ਵਿੱਚ ਵੀ ਫੈਲ ਗਿਆ ਹੈ। LA ਦੇ ਵਿੱਚ ਆਈਸ, ਜਿਹੜਾ ਕਿ ਅਮਰੀਕਾ ਦਾ ਇਮੀਗ੍ਰੇਸ਼ਨ ਨਾਲ ਡੀਲ ਕਰਨ ਵਾਲਾ ਮਹਿਕਮਾ, ਉਹ ਡਾਇਰੈਕਟ ਰੇਡ ਕਰਨਾ ਸ਼ੁਰੂ ਕਰ ਦਿੰਦਾ ਹੈ ਕੰਮਾਂ ਕਾਜਾਂ ਦੇ ਉੱਤੇ, ਲੋਕਾਂ ਦੇ ਘਰਾਂ ਦੇ ਉੱਤੇ ਤੇ ਜਿਹੜੀਆਂ ਰਿਲੀਜੀਅਸ ਥਾਵਾਂ ਨੇ ਉੱਥੇ ਵੀ। ਬਹੁਤ ਸਾਰੇ ਬੰਦਿਆਂ ਨੂੰ ਫੜ ਲਿਆ ਜਾਂਦਾ, ਫੜ ਕੇ ਕੈਦ ਕਰ ਲਿਆ ਜਾਂਦਾ ਡਿਟੈਂਸ਼ਨ ਸੈਂਟਰ ਦੇ ਵਿੱਚ। ਉਹਦਾ ਵਿਰੋਧ ਸ਼ੁਰੂ ਹੁੰਦਾ ਹੈ। ਉਹਦੇ ਇਵਜ਼ ਦੇ ਵਿੱਚ ਅਮਰੀਕਨ ਪ੍ਰੈਜ਼ੀਡੈਂਟ ਜਿਹੜਾ ਮਿਲਟਰੀ ਲਾ ਦਿੰਦਾ। ਉਹਦਾ ਵਿਰੋਧ ਕੈਲੀਫੋਰਨੀਆ ਦੀ ਜਿਹੜੀ ਜਿਹੜੀ ਸਟੇਟ ਗਵਰਨਮੈਂਟ ਹੈ, ਉਹ ਵਿਰੋਧ ਕਰਦੀ ਹੈ ਕਿ ਉਹਨਾਂ ਦਾ ਅਧਿਕਾਰ ਨਹੀਂ ਹੈ ਬਿਨਾਂ ਕੈਲੀਫੋਰਨੀਆ ਸਰਕਾਰ ਤੋਂ ਪੁੱਛੇ ਕਿ ਉੱਥੇ ਫੌਜ ਲਗਾ ਦਿੱਤੀ ਜਾਵੇ। ਸੋ ਇਹ ਜਿਹੜਾ ਮਸਲਾ ਚੱਲ ਪਿਆ ਤੇ ਹੁਣ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਅਮਰੀਕਾ ਦੇ ਵਿੱਚ ਫੈਲ ਗਿਆ। ਪੂਰੇ ਯੂਰਪ ਦੇ ਵਿੱਚ ਤਕਰੀਬਨ ਇਸੇ ਤਰ੍ਹਾਂ ਦਾ ਹੀ ਉਭਾਰ ਹੈ। ਆਓ ਹੁਣ ਗੱਲ ਕਰਦੇ ਹਾਂ ਆਸਟ੍ਰੇਲੀਆ ਦੇ ਵਿੱਚ ਇਸ ਦੀ ਕੀ ਸਥਿਤੀ ਹੈ। ਆਸਟ੍ਰੇਲੀਆ ਦੇ ਵਿੱਚ ਇਸ ਤਰ੍ਹਾਂ ਦੇ ਇਨਸੀਡੈਂਟ ਪਿਛਲੇ ਸਮੇਂ ਦੇ ਵਿੱਚ ਕਾਫੀ ਦੇਖਣ ਨੂੰ ਮਿਲੇ ਹਨ। ਲੰਬੇ ਸਮੇਂ ਤੋਂ ਚੱਲੀ ਆ ਰਹੀ ਇਮੀਗ੍ਰੇਸ਼ਨ ਨੇ ਹੁਣ ਇੱਥੇ ਪਾਪੂਲੇਸ਼ਨ 'ਚ ਕਾਫੀ ਇਜ਼ਾਫਾ ਕਰ ਦਿੱਤਾ ਹੈ, ਜਿਸ ਦੇ ਨਤੀਜੇ ਵਜੋਂ ਲੋਕਾਂ ਦਾ ਵਿਰੋਧ ਦੇਖਦੇ ਹੋਏ ਸਰਕਾਰਾਂ ਨੇ ਇਮੀਗ੍ਰੇਸ਼ਨ 'ਚ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਹੈ। ਜਰਮਨੀ ਦੇ ਹਾਲਾਤ ਵੀ ਬੇਕਾਬੂ ਹੋਣ ਜਾ ਰਹੇ ਨੇ।
ਜਰਮਨੀ 'ਚ ਪਿਛਲੇ ਇਲੈਕਸ਼ਨ 'ਚ ਰਾਈਟ ਵਿੰਗ ਨੂੰ ਮਿਲੀ ਵੱਡੀ ਸਪੋਰਟ ਇਹ ਦੱਸਦੀ ਹੈ ਕਿ ਹਾਲਾਤ ਕਿੱਧਰ ਵੱਲ ਨੂੰ ਵਧ ਰਹੇ ਨੇ। ਜਿਵੇਂ ਹਿਟਲਰ ਦੇ ਦੌਰ ਵਿੱਚ ਨਕਲੀ ਰੇਲ ਟਿਕਟਸ ਯਹੂਦੀਆਂ ਨੂੰ ਦਿਖਾ ਕੇ ਉਹਨਾਂ ਨੂੰ ਦੇਸ਼ ਛੱਡਣ ਦਾ ਇਸ਼ਾਰਾ ਦਿੱਤਾ ਜਾਂਦਾ ਸੀ, ਉਸੇ ਤਰ੍ਹਾਂ ਹੀ ਹੁਣ ਫੇਕ ਏਅਰ ਟਿਕਟਸ ਫੜ ਕੇ ਸੋਸ਼ਲ ਮੀਡੀਆ ਤੇ ਕੁਝ ਲੋਕ ਇਹ ਟਿਕਟਸ ਦਿਖਾ ਕੇ ਉਹੀ ਦੌਰ ਦੀ ਯਾਦ ਦਿਵਾ ਰਹੇ ਨੇ। ਇੰਗਲੈਂਡ ਵੀ ਇਸੇ ਸਮੱਸਿਆ ਦੇ ਨਾਲ ਜੂਝ ਰਿਹਾ ਹੈ। ਇੰਗਲੈਂਡ ਦੇ ਵਿੱਚ ਪਿਛਲੇ ਸਮੇਂ ਵਿੱਚ ਰਾਈਟ ਵਿੰਗ ਵੱਲੋਂ ਵਿਜ਼ੀਬਲ ਮਾਈਨੋਰਟੀਜ਼ ਤੇ ਹਮਲੇ ਅਤੇ ਉਹਨਾਂ ਦੇ ਵਪਾਰਾਂ ਦੇ ਉੱਤੇ ਹਮਲੇ ਆਹੀ ਕਹਾਣੀ ਬਿਆਨ ਕਰਦੇ ਨੇ। ਸਾਡੇ ਦੇਸ਼ ਕੈਨੇਡਾ ਦਾ ਵੀ ਇਹੀ ਹਾਲਾਤ ਹੈ, ਜਿੱਥੇ ਪਿਛਲੇ ਟਾਈਮ ਵਿੱਚ ਜਨਸੰਖਿਆ ਦੇ ਵਧਣ ਦੇ ਨਾਲ ਅਤੇ ਦੁਨੀਆ ਭਰ 'ਚ ਇੱਕ ਤੋਂ ਬਾਅਦ ਇੱਕ ਵੱਡੇ ਮਸਲੇ ਬਣਨ ਨਾਲ ਇੱਥੇ ਦੀ ਆਰਥਿਕ ਸਥਿਤੀ ਵੀ ਖਰਾਬ ਹੋਈ। ਲੋਕਾਂ ਕੋਲੇ ਕੰਮਕਾਜ ਦੀ ਕਮੀ ਹੋਈ, ਵੱਡੀ ਪਾਪੂਲੇਸ਼ਨ ਨੂੰ ਸੰਭਾਲਣ ਲਈ ਇਨਫਰਾਸਟ੍ਰਕਚਰ ਤਿਆਰ ਨਹੀਂ ਸੀ, ਜਿਸ ਦੇ ਨਤੀਜੇ ਵਜੋਂ ਰਾਈਟ ਵਿੰਗ ਵੱਲੋਂ ਇਸ ਦੇ ਜ਼ਿੰਮੇਵਾਰ ਇਮੀਗ੍ਰੈਂਟਸ ਨੂੰ ਦਿਖਾ ਕੇ ਉਹਨਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਸ਼ੁਰੂ ਹੋ ਗਿਆ ਤੇ "go back to your country" ਵਰਗੇ ਕਮੈਂਟ ਸੋਸ਼ਲ ਮੀਡੀਆ ਤੇ ਆਮ ਦਿਖ ਜਾਂਦੇ ਨੇ। ਦੁਨੀਆ ਦੇ ਵੱਡੇ ਸੋਸ਼ੀਓਲੋਜਿਸਟ ਦੱਸਦੇ ਨੇ ਕਿ ਕਿਸੇ ਦੇਸ਼ ਦੀ ਮਿਡਲ ਕਲਾਸ ਦੇ ਜੇ ਆਰਥਿਕ ਹਾਲਾਤ ਖਰਾਬ ਹੋਣ ਦੇ ਕਾਰਨ ਉਹਨਾਂ ਦੇ ਲਾਈਫ ਸਟਾਈਲ ਤੇ ਅਸਰ ਪੈਂਦਾ ਹੈ, ਤਾਂ ਉਹਨਾਂ ਨੂੰ ਹਿੰਸਾ ਤੇ ਨਫ਼ਰਤ ਦੇ ਰਾਹ ਤੇ ਤੋਰਿਆ ਜਾ ਸਕਦਾ ਹੈ। ਤੇ ਜਦੋਂ ਵੀ ਇਹ ਹਾਲਾਤ ਪੈਦਾ ਹੁੰਦੇ ਨੇ ਤੇ ਕਈ ਵਾਰ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡੇ ਇਹਨਾਂ ਹਾਲਾਤਾਂ ਦੇ ਪਿੱਛੇ ਉਹ ਲੋਕ ਨੇ ਜਿਹੜੇ ਤੁਹਾਡੇ ਤੋਂ ਵੱਖਰੇ ਦਿਖਦੇ ਨੇ ਜਾਂ ਤੁਹਾਡੇ ਤੋਂ ਵੱਖਰੀ ਸੋਚ ਰੱਖਦੇ ਨੇ। ਸੋ ਇਹਨਾਂ ਮੁਲਕਾਂ ਦੇ ਵਿੱਚ, ਜਿਨ੍ਹਾਂ ਨੂੰ ਲੈਂਡ ਆਫ ਇਮੀਗ੍ਰੈਂਟਸ ਕਿਹਾ ਜਾਂਦਾ ਹੈ, ਸੋ ਜਿਹੜੇ ਇਮੀਗ੍ਰੈਂਟਸ ਹੁੰਦੇ ਨੇ ਉਹਨਾਂ ਨੂੰ ਉਹਨਾਂ ਦੀ ਮੁਸੀਬਤਾਂ ਦਾ ਵੱਡਾ ਕਾਰਨ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਦੀ ਪੇਸ਼ਕਾਰੀ ਰਾਈਟ ਵਿੰਗ ਵੱਲੋਂ ਕੀਤੀ ਜਾਂਦੀ ਹੈ। ਤੇ ਇਹੋ ਜਿਹੇ ਹਾਲਾਤ ਨੇ ਅੱਜ ਕੱਲ੍ਹ ਵੈਸਟਰਨ ਕੰਟਰੀਜ਼ ਦੇ, ਜਿੱਥੇ ਆਰਥਿਕ ਹਾਲਾਤ ਖਰਾਬ ਨੇ ਤੇ ਉੱਥੇ ਦਾ ਵੱਡਾ ਤਬਕਾ, ਯਾਨੀ ਕਿ middle class, anti immigration policies ਦੇ ਲਈ ਸਰਕਾਰਾਂ ਤੇ ਦਬਾਅ ਬਣਾ ਰਿਹਾ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਇਹ ਜਚਾ ਦਿੱਤਾ ਗਿਆ ਕਿ ਤੁਹਾਡੀਆਂ ਸਾਰੀ ਮੁਸੀਬਤਾਂ ਦਾ ਕਾਰਨ ਇਮੀਗ੍ਰੈਂਟਸ ਨੇ। ਤੇ ਜੇ ਦੇਖਿਆ ਜਾਵੇ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਉਹ ਜਰਮਨੀ ਹੈ, ਜਾਂ ਤਾਂ ਰਾਈਟ ਵਿੰਗ ਵਾਲਿਆਂ ਦੀ ਸਰਕਾਰ ਬਣ ਰਹੀ ਹੈ ਜਾਂ ਰਾਈਟ ਵਿੰਗ ਪਾਰਟੀਆਂ ਨੂੰ ਵੱਡਾ ਸਮਰਥਨ ਮਿਲ ਰਿਹਾ। ਜੇਕਰ ਇਹਨਾਂ ਮੁਲਕਾਂ ਦਾ ਡੀਪ ਐਨਾਲਿਸਿਸ ਕਰੀਏ ਤਾਂ ਰਾਈਟ ਵਿੰਗ ਡਿਫਰੈਂਟ ਕੰਟਰੀ ਦੇ ਵਿੱਚ ਡਿਫਰੈਂਟ ਹੋ ਸਕਦਾ, ਉਹਨਾਂ ਵੱਲੋਂ ਉਭਾਰੇ ਜਾ ਰਹੇ ਮਸਲਿਆਂ ਦਾ ਮੈਥਡ ਡਿਫਰੈਂਟ ਹੋ ਸਕਦਾ ਤੇ ਜਦੋਂ ਸਿਚੁਏਸ਼ਨ ਵਿਗੜਦੀ ਹੈ ਤਾਂ ਫਲੇਅਰ ਹੋਣ ਦੇ ਲਈ ਰੀਜ਼ਨ ਵੀ ਵੱਖਰਾ ਹੋ ਸਕਦਾ, ਪਰ ਪੈਟਰਨ ਸੇਮ ਹੈ, ਐਂਟੀ ਇਮੀਗ੍ਰੈਂਟ ਸੈਂਟੀਮੈਂਟ ਨੂੰ ਹਵਾ ਦੇਣਾ। ਸੋ ਇਹ ਸੇਮ ਚੀਜ਼ ਤੁਹਾਨੂੰ ਨਜ਼ਰ ਆਏਗੀ ਥਰੂ ਆਊਟ ਦਾ ਵਰਲਡ। ਇਸ ਸਥਿਤੀ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੰਜ ਕਰਨ ਨਾਲ ਆਉਣ ਵਾਲੇ ਖਤਰਨਾਕ ਹਾਲਾਤਾਂ ਤੋਂ ਬਚਿਆ ਨਹੀਂ ਜਾ ਸਕਦਾ। ਜੇ ਕਬੂਤਰ ਅੱਖਾਂ ਬੰਦ ਕਰ ਲਵੇ ਤਾਂ ਬਿੱਲੀ ਭੱਜ ਨਹੀਂ ਜਾਂਦੀ। ਸੋ ਸਾਨੂੰ ਇਹਨਾਂ ਦੇ ਉੱਤੇ ਧਿਆਨ ਦੇਣਾ ਪਵੇਗਾ। ਸਾਨੂੰ ਬਿਹਤਰ ਸਮਾਜ ਸਿਰਜਣ ਦੀ ਜ਼ਰੂਰਤ ਹੈ ਜਿਸ ਦਾ ਮੂਲ ਪਿਆਰ ਹੋਵੇ, ਨਫ਼ਰਤ ਨਹੀਂ। ਇਹ ਬਹੁਤ ਲੰਬੀ ਲੜਾਈ ਹੈ, ਪਰ ਅੱਜ ਅਸੀਂ ਕੀ ਕਰ ਸਕਦੇ ਹਾਂ, ਹੁਣ ਗੱਲ ਕਰਦੇ ਹਾਂ।
ਸਾਡੇ ਸਾਹਮਣੇ ਦੋ ਸਥਿਤੀਆਂ ਨੇ। ਇੱਕ, ਉਹ ਪੰਜਾਬੀ ਜਾਂ ਉਹ ਇਮੀਗ੍ਰੈਂਟਸ ਜਿਹੜੇ ਇੱਥੇ ਆ ਕੇ ਵਸ ਚੁੱਕੇ ਨੇ ਜਾਂ ਜਿਹੜੇ ਆਉਣਾ ਚਾਹੁੰਦੇ ਨੇ। ਆਓ ਹੁਣ ਦੋਵਾਂ ਦੀ ਗੱਲ ਵੱਖਰੀ ਵੱਖਰੀ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਜਿਹੜੇ ਇਹਨਾਂ ਮੁਲਕਾਂ ਦੇ ਵਿੱਚ ਆਉਣ ਬਾਰੇ ਸੋਚ ਰਹੇ ਨੇ। ਆਉਣ ਤੋਂ ਪਹਿਲਾਂ ਹਮੇਸ਼ਾ ਰਿਸਰਚ ਕਰੋ ਕਿ ਜਿਹੜੇ ਮੁਲਕ 'ਚ ਤੁਸੀਂ ਜਾਣਾ ਚਾਹੁੰਦੇ ਹੋ, ਉਹਦੇ ਆਰਥਿਕ ਹਾਲਾਤ ਕੀ ਨੇ, ਉਹਦੀ ਇਮੀਗ੍ਰੇਸ਼ਨ ਪਾਲਿਸੀਜ਼ ਕੀ ਰਹੀਆਂ ਨੇ ਤੇ ਕਿਸ ਤਰ੍ਹਾਂ ਦਾ ਉਹਨਾਂ ਦੇ ਵਿੱਚ ਬਦਲਾਅ ਆ ਰਿਹਾ ਹੈ, ਉੱਥੇ ਆਰਥਿਕ ਸਥਿਤੀ ਕੀ ਹੈ ਤੇ ਕੀ ਜਿਹੜਾ ਤੁਹਾਡੇ ਕੋਲ ਸਕਿੱਲ ਸੈੱਟ ਹੈ, ਉਹਦੇ ਲਈ ਉੱਥੇ ਕੰਮ ਮੌਜੂਦ ਹੈ। ਫਿਰ ਅੱਗੇ ਜਦੋਂ ਤੁਸੀਂ ਉਹ ਕੰਟਰੀ ਸਿਲੈਕਟ ਕਰ ਲਿਆ, ਉਸ ਤੋਂ ਬਾਅਦ ਉਹਦੇ ਕਿਹੜੇ ਏਰੀਏ ਦੇ ਵਿੱਚ ਜਾਣਾ ਹੈ, ਉੱਥੇ ਦੇ ਡੈਮੋਗ੍ਰਾਫਿਕਸ ਕੀ ਨੇ, ਇਹ ਵੀ ਜ਼ਰੂਰ ਚੈੱਕ ਕਰਨਾ ਚਾਹੀਦਾ। ਹੁਣ ਗੱਲ ਕਰਦੇ ਹਾਂ ਇਹਨਾਂ ਮੁਲਕਾਂ ਦੇ ਵਿੱਚ ਪਹਿਲਾਂ ਤੋਂ ਰਹਿ ਰਹੇ ਆਪਣੇ ਬੰਦਿਆਂ ਦੀ। ਉਹਨਾਂ ਨੂੰ ਰੈਗੂਲਰਲੀ ਮੀਡੀਆ ਅਤੇ ਸੋਸ਼ਲ ਮੀਡੀਆ ਦੇ ਵਿੱਚ ਟ੍ਰੈਂਡਸ ਚੈੱਕ ਕਰਨੇ ਚਾਹੀਦੇ ਨੇ ਕਿ ਇਹ ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ ਵੱਲ ਤਾਂ ਨਹੀਂ ਵੱਧ ਰਹੇ। ਜੇਕਰ ਕਿਸੇ ਤਰ੍ਹਾਂ ਦਾ ਬਦਲਾਵ ਨਜ਼ਰ ਆਉਂਦਾ ਹੈ, ਜੇ ਲੱਗਦਾ ਹੈ ਕਿ ਇਹ ਗੱਲ ਉੱਧਰ ਨੂੰ ਜਾ ਰਹੀ ਹੈ, ਤੇ ਕਮਿਊਨਿਟੀ ਮੀਟਿੰਗਸ ਕਰਕੇ ਆਪਸ ਦੇ ਵਿੱਚ ਬੈਠ ਕੇ ਇਹਦੇ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਜਿੱਥੇ ਦੇਸੀ ਬੰਦਿਆਂ ਦੀ ਗਿਣਤੀ ਜ਼ਿਆਦਾ ਹੈ, ਤਾਂ ਉੱਥੇ ਪੋਲੀਟੀਕਲ ਨੁਮਾਇੰਦੇ ਵੀ ਦੇਸੀ ਹੀ ਹਨ। ਸੋ ਕਮਿਊਨਿਟੀ ਨੂੰ ਉਹਨਾਂ ਦੇ ਉੱਤੇ ਦਬਾਅ ਬਣਾਉਣਾ ਚਾਹੀਦਾ ਹੈ ਕਿ ਇਮੀਗ੍ਰੈਂਟਸ ਦੇ ਖਿਲਾਫ ਇਸ ਤਰ੍ਹਾਂ ਦੇ ਵੱਧ ਰਹੇ ਨਫ਼ਰਤੀ ਪ੍ਰਚਾਰ ਨੂੰ ਰੋਕਣ ਲਈ ਕੋਈ ਪੁਖਤਾ ਰੋਕਥਾਮ ਸਰਕਾਰ ਵੱਲੋਂ ਕਰਨਾ ਚਾਹੀਦਾ ਹੈ। ਸੋ ਇਹ ਸਾਰੀ ਤੁਸੀਂ ਵੀਡੀਓ ਦੇਖੀ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਬਣੇ ਨੇ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਇਹਦੇ ਉੱਤੇ ਇੱਕ ਹੈਲਦੀ ਬਹਿਸ ਹੋ ਸਕੇ। ਇਸੇ ਤਰ੍ਹਾਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।